ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਲਮੇ ਲੱਭ ਲਾਂਗੇ। ਮੈਂ ਤੁਹਾਨੂੰ ਇਹ ਕਿਹਾ ਸੀਗਾ ਜਦੋਂ ਮੈਂ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕੀ ਸੀ ਖਟਕੜ ਕਲਾਂ ਸ਼ਹੀਦ ਆਜ਼ਮ ਦੇ ਪਿੰਡ, ਕਿ ਕਲਮੇ ਆਪਾਂ ਲੱਭ ਲਾਂਗੇ, ਤੁਸੀਂ ਜ਼ਮੀਨ ਰੱਖਿਓ ਬਸ ਥੋੜ੍ਹੀ ਜਿਹੀ ਫੁੱਲਾਂ ਜੋਗੀ। ਫੁੱਲ ਇੱਥੇ ਹੀ ਉਗਾਵਾਂਗੇ ਆਪਾਂ, ਗਿੱਧੇ ਭੰਗੜੇ ਇੱਥੇ ਹੀ ਪੈਣਗੇ, ਆਪਾਂ ਛੱਡ ਕੇ ਨਹੀਂ ਜਾਣਾ ਆਪਣਾ ਮੁਲਕ। ਇਹੋ ਜਿਹੀ ਧਰਤੀ ਦੁਨੀਆ 'ਚ ਕਿਤੇ ਇਹੋ ਜਿਹੀ ਧਰਤੀ ਹੈ ਨਹੀਂ। ਦੁਨੀਆ ਘੁੰਮ ਲਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਕਈ ਵਾਰੀ ਦੁਨੀਆ ਘੁੰਮ ਲਈ ਮੈਂ ਸ਼ੋਅ ਸ਼ੂ ਕਰਨ ਦੇ ਸਿਲਸਿਲੇ। ਇਹੋ ਜਿਹੀ ਧਰਤੀ ਨਹੀਂ ਲੱਭਦੀ ਜੀ ਜਿਹੜੀ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਕੋਈ ਦੁਨੀਆ ਦੀ ਧਰਤੀ 150 ਮਣ ਦਾਣੇ ਪੈਦਾ ਨਹੀਂ ਕਰਦੀ। ਉਹ ਧਰਤੀ ਜਿੱਥੇ ਬਾਬੇ ਨਾਨਕ ਨੇ ਰਬਾਬ ਛੇੜ ਕੇ ਬਾਣੀ ਉਚਰੀ ਹੋਵੇ, ਉਹ ਧਰਤੀ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਚਰਨ ਛੋਹ ਪ੍ਰਾਪਤ ਹੋਵੇ, ਉਹ ਧਰਤੀ ਜਿੱਥੇ ਕਰਤਾਰ ਸਿੰਘ ਸਰਾਭੇ ਵਰਗੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਕੇ 350 ਏਕੜ ਦਾ ਮਾਲਕ, ਜ਼ੀਰੋਆਂ ਲਿਖਣੀਆਂ ਭੁੱਲ ਜਾਓਗੇ ਜਿੰਨੀ ਕੀਮਤ ਉਹਦੀ ਜ਼ਮੀਨ ਦੀ ਅੱਜ ਹੈ, ਸਰਾਭੇ ਪਿੰਡ 'ਚ 19 ਸਾਲ ਦੀ ਉਮਰ 'ਚ ਫਾਂਸੀਆਂ ਚੜ੍ਹ ਗਏ। ਉਹ ਧਰਤੀਆਂ ਛੱਡ ਕੇ ਆਪਾਂ ਭੱਜੀ ਜਾਂਦੇ ਹਾਂ, ਜਾਂਦੇ ਕਿਹਦੇ ਕੋਲੇ? ਉਹਨਾਂ ਕੋਲ ਹੀ ਜਿਨ੍ਹਾਂ ਨੂੰ ਕੱਢਣ ਵਾਸਤੇ ਉਹ ਮਰੀ ਗਏ। ਫਿਰ ਕੀ ਖੱਟ ਲਿਆ ਜੀ, ਕੀ ਖੱਟ ਲਿਆ ਫਿਰ? ਫਿਰ ਉਹਨਾਂ ਨੂੰ ਹੀ ਜਿਉਂਦੇ ਰੱਖ ਲੈਂਦੇ, ਉਹ ਵੀ 90-90 ਸਾਲ ਦੀ ਉਮਰ ਭੋਗ ਲੈਂਦੇ ਯਾਰ, ਜੇ ਉਹਨਾਂ ਕੋਲ ਹੀ ਜਾਣਾ ਸੀ। ਸੋ ਇਹ ਮੇਰੇ ਦਿਲ 'ਚ ਬਹੁਤ ਦਰਦ ਰਹਿੰਦਾ ਸੀ ਜਦੋਂ ਕਾਮੇਡੀ ਦੇ ਵਿੱਚ ਵੀ ਮੈਂ ਕਰਦਾ ਸੀ ਵੀ ਯਾਰ ਉੱਥੇ ਹੀ ਜਾਈ ਜਾਂਦੇ ਓਏ ਜਿਨ੍ਹਾਂ ਨੂੰ ਕੱਢਣ ਲਈ ਮਰੀ ਗਏ ਆ। ਫਿਰ ਜ਼ਿੰਮੇਵਾਰ ਕੌਣ ਹੈ ਇਹਦੇ ਵਾਸਤੇ? ਜਿਹੜੇ ਸਾਡੇ ਕੋਲ 70 ਸਾਲ ਜਿਹਨੇ ਰਾਜ ਕੀਤਾ ਜਿਹਨਾਂ ਨੇ, ਉਹ ਜ਼ਿੰਮੇਵਾਰ ਨੇ। ਲੋਕਾਂ ਦੀ ਮਿਹਨਤ 'ਚ ਕੋਈ ਕਮੀ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਬਹੁਤ ਕਮਾਲ ਹੈ, ਉਹ 'ਚ ਕੋਈ ਕਮੀ ਨਹੀਂ। ਕਮੀ ਕਿੱਥੇ ਹੈ? ਕਮੀ ਰਹਿ ਗਈ ਮੂਹਰਲੇ ਲੀਡਰ। ਹੁਣ ਇੰਜਣ ਦੇਖੋ, ਡੱਬੇ ਤਾਂ ਉਧਰ ਹੀ ਜਾਣਗੇ ਜਿੱਧਰ ਇੰਜਣ ਜਾਊਗਾ। ਹੁਣ ਇੰਜਣ ਹੀ 90-90 ਸਾਲ ਪੁਰਾਣੇ ਲਾਈ ਬੈਠੇ ਸੀ ਆਪਾਂ, ਇੰਜਣ ਬਦਲ ਲਏ, ਗੱਡੀ ਪਾਰਟੀ ਦੀ ਚੜ੍ਹ ਗਈ, ਦਿੱਲੀ ਦੀ ਵੀ ਪਾਰਟੀ ਚੜ੍ਹ ਗਈ, Punjab ਦੀ ਵੀ ਚੜ੍ਹ ਗਈ, ਇੰਜਣ ਬਦਲ ਲਏ ਬਸ, ਇੰਜਣ ਨਵੇਂ ਨੇ, ਨਵੀਂ ਸੋਚ ਹੈ, ਨਵਾਂ ਖੂਨ ਹੈ, ਕੋਈ ਲਾਲਚ ਹੈ ਨਹੀਂ। ਪੈਸੇ ਕਮਾਉਣ ਥੋੜ੍ਹੀ ਆਏ ਆ, ਪੈਸੇ ਕਮਾਉਣ ਵਾਲਾ ਤਾਂ ਕੰਮ ਛੱਡ ਕੇ ਆਏ ਆ। ਅੱਜ ਵੀ ਮੈਂ ਤਾਂ ਜੇ ਜਾਵਾਂ ਬਾਲੀਵੁੱਡ 'ਚ, ਲਾਫਟਰ ਚੈਲੰਜ ਵਗੈਰਾ 'ਚ, ਮੈਨੂੰ ਤਾਂ ਬਹੁਤ ਆਫਰਾਂ ਨੇ ਕਿ ਆ ਜਾ। ਮੈਂ ਕਹਿੰਦਾ ਨਹੀਂ, ਹੁਣ ਤਾਂ ਲੋਕਾਂ ਦੇ ਹੱਕ 'ਚ ਠਿੱਲ ਪਏ ਭਾਈ, ਹੁਣ ਸੋਹਣੀ ਵਾਂਗੂ ਅਗਲਾ ਕਿਨਾਰਾ ਹੀ ਹੈ, ਹੁਣ ਤਾਂ ਹੁਣ ਪਿੱਛੇ ਨਹੀਂ ਦੇਖਣਾ, ਹੁਣ ਤਾਂ ਅੱਗੇ ਹੀ ਜਾਣਾ ਜਿੱਧਰ ਨੂੰ ਜਾਣਾ, ਪਬਲਿਕ ਲੈ ਕੇ ਜਾਊ, ਆਪ ਹੀ ਲੈ ਕੇ ਜਾਊ। ਸੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਬੈਠੇ ਆ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ।
ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਦਾ ਪਹਾੜ ਕੌਣ ਰੋਕਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਦੱਸਿਆ ਕਿ ਹੱਕਾਂ ਲਈ ਲੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਲੋਕਾਂ ਦੇ ਹੱਕਾਂ ਲਈ। ਆਪਦੇ ਲਈ ਤਾਂ ਹਰੇਕ ਲੜਦਾ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਵਧਾਈ ਦਿੰਦਾ। ਔਰ ਨਾਲ ਨਾਲ ਜਿਵੇਂ ਮੁੰਡੇ ਨੇ ਕਿਹਾ, ਕਮਰ ਨੇ, ਕਿ ਬਾਹਰ ਜਾਣ ਦਾ ਪ੍ਰੋਗਰਾਮ ਸੀ, ਕੈਂਸਲ ਹੋ ਗਿਆ। ਤੁਹਾਡੇ ਵੀ ਦੋਸਤ ਮਿੱਤਰ ਹੋਣਗੇ ਜਿਹੜੇ ਬਾਹਰ ਦਾ ਪ੍ਰੋਗਰਾਮ ਬਣਾਈ ਜਾਂਦੇ ਨੇ, ਉਹਨਾਂ ਨੂੰ ਕਹਿ ਦਿਓ ਥੋੜਾ ਜਿਹਾ, ਥੋੜਾ ਥੋੜਾ ਜਿਹਾ ਸਬਰ ਕਰ ਲੈਣ ਬਸ, ਅੱਗੇ ਆਉ। ਮੈਂ ਇਸ ਹਾਲ 'ਚ ਮੈਨੂੰ ਆਪ ਨੂੰ ਨਹੀਂ ਪਤਾ ਮੈਂ ਕਿੰਨੀ ਵਾਰੀ ਆ ਗਿਆ। ਆਉਣਾ ਮੈਂ ਇਸ ਹਾਲ 'ਚ ਇੱਕੋ ਹੀ ਕੰਮ, ਨਿਯੁਕਤੀ ਪੱਤਰ ਦੇਣ। ਮੈਂ ਤਾਂ ਇਹਦਾ ਨਾਂ ਹੀ ਨਿਯੁਕਤੀ ਪੱਤਰ ਭਵਨ ਰੱਖ ਦੇਣਾ ਇਹਦਾ। ਸੋ ਇਹ ਤੁਹਾਡੀ ਕਾਮਯਾਬੀ ਹੈ। ਤੁਹਾਨੂੰ ਅੱਜ ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ ਹੈ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ ਹੈ।